ਕਿੱਦਾਂ ਹੋ ਜੀ ਸਾਰੇ? ਭੈਣਾਂ ਦੇ ਨਾ ਜੀ ਇਹ ਕੋਟਰਾਈ ਦੇ ਸੂਟਾਂ ਨੂੰ ਲੈ ਕੇ ਬਹੁਤ ਸਾਰੇ ਮੈਸੇਜ ਆ ਰਹੇ ਸੀ। ਸਾਰੇ ਸੂਟ ਆਪਣੇ ਸੋਲਡ ਆਊਟ ਹੋ ਚੁੱਕੇ ਨੇ ਜੀ। ਇਹ ਸਿਰਫ ਚਾਰ ਹੀ ਸੂਟ ਆਪਣੇ ਕੋਲ ਅਵੇਲੇਬਲ ਨੇਗੇ, ਤਾਂ ਕਰਕੇ ਮੈਂ ਵੀਡੀਓ ਪਾਈ ਹੈ। ਸਾਨੇ ਪਿੱਛੇ ਵੀ ਪਤਾ ਕੀਤਾ, ਹਜੇ ਤੱਕ ਸਾਨੂੰ ਦੁਬਾਰਾ ਜਿਹੜਾ ਸਟਾਕ ਹੈ ਹਜੇ ਤੱਕ ਤਾਂ ਨਹੀਂ ਮਿਲਿਆ ਹੈਗਾ। ਕੋਸ਼ਿਸ਼ ਕਰਾਂਗੇ ਦੁਬਾਰਾ ਰਿਪੀਟ ਕਰਨ ਦੀ। ਸੇਮ ਦਾ ਕੁਛ ਨਹੀਂ ਕਹਿ ਸਕਦੇ, ਕਿਉਂਕਿ ਪ੍ਰਿੰਟ ਕਦੇ ਵੀ ਸੇਮ ਨਹੀਂ ਆਉਂਦਾ। ਹਾਂ, ਸਟੱਫ ਸੇਮ ਆਉਂਦਾ ਰਹੂਗਾ ਜੀ। ਸਟੱਫ ਤੁਹਾਨੂੰ ਸਿਰ ਇਹੀ ਇਹੀ ਕੁਆਲਿਟੀ ਦਾ ਦੇਵਾਂਗੇ। ਦੇਖੋ ਜੀ, ਸੇਮ, ਕਿਉਂਕਿ ਇਹ ਸਟੱਫ ਹੀ ਇੰਨਾ ਵਧੀਆ ਹੈਗਾ, ਸਾਨੂੰ ਖੁਦ ਨੂੰ ਬਹੁਤ ਵਧੀਆ ਲੱਗਿਆ ਹੈਗਾ ਅਤੇ ਜਿਨ੍ਹਾਂ ਕੋਲੇ ਪਹੁੰਚ ਗਏ ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਹੈਗਾ, ਅਤੇ ਜਿਹੜੇ ਮੇਰੇ ਵਿਜ਼ਿਟ ਕਰਕੇ ਲੈ ਕੇ ਗਏ ਨੇ ਕਸਟਮਰ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੈਗਾ ਇਹ ਸਟੱਫ। ਅਤੇ ਬਾਕੀ ਔਨਲਾਈਨ ਵਾਲਿਆਂ ਕੋਲੇ ਪਹੁੰਚ ਜਾਣਗੇ ਇੱਕ ਦੋ ਦਿਨਾਂ ਤੱਕ, ਉਹਨਾਂ ਨੂੰ ਵੀ ਪਤਾ ਚੱਲੂਗਾ ਜੀ ਵੀ ਕਿੱਦਾਂ ਦਾ ਸਟੱਫ ਹੈਗਾ। ਇੰਨਾ ਕੁ ਜ਼ਿਆਦਾ ਵਧੀਆ ਹੈ ਨਾ, ਕੁਆਲਿਟੀ ਅੱਛੀ ਹੈ ਜੀ ਇਹਦੀ। ਅਤੇ ਇਹਦੇ ਵਿੱਚ ਸਿਰਫ ਆਪਣੇ ਕੋਲ ਇੱਕ ਤਾਂ ਇਹ ਕਰੀਮ ਦੇ ਵਿੱਚ ਰਹਿ ਗਿਆ ਜੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ, ਕਿਉਂਕਿ ਮੈਨੂੰ ਮੈਸੇਜ ਡੇਲੀ ਸੌ ਸੌ ਮੈਸੇਜ ਆ ਰਹੇ ਸੀਗੇ, ਮੈਂ ਸਾਰਿਆਂ ਨੂੰ ਹੀ ਸੋਲ ਰਿਪਲਾਈ ਕਰਨਾ ਔਖਾ ਹੋ ਰਿਹਾ ਸੀਗਾ, ਇਸ ਕਰਕੇ ਮੈਂ ਵੀਡੀਓ ਪਾਤੀ ਜੀ। ਇਹ ਸੈਕਿੰਡ ਕਲਰ ਹੈ, ਸਰਦਾਈ ਰੰਗ ਹੈ ਜੀ, ਬਹੁਤ ਸੋਹਣਾ ਫਰੋਜੀ ਸਰਦਾਈ ਰੰਗ ਹੈ, ਬਹੁਤ ਪਿਆਰਾ। ਇਹ ਕਲਰ ਬਹੁਤ ਹੀ ਘੱਟ ਮਿਲਦਾ ਹੁੰਦਾ ਹੈਗਾ, ਰੇਅਰ ਜਿਹਾ ਕਲਰ ਹੁੰਦਾ ਹੈਗਾ। ਇਹਨਾਂ ਨੂੰ ਹੋਰ ਵੀ ਜ਼ਿਆਦਾ ਅੱਛਾ ਕਸਟਮਾਈਜ਼ ਕਰਵਾਉਣ ਦੇ ਲਈ ਤੁਸੀਂ ਇਹਨਾਂ ਨੂੰ ਪੈਚ ਵਰਕ ਬਾਟਮ ਦੇ ਉੱਤੇ ਕਰਵਾ ਸਕਦੇ ਹੋ, ਜਾਂ ਫਿਰ ਇਹਨਾਂ ਨੂੰ ਸਟੀਚਿੰਗ ਦੇ ਵਿੱਚ ਬਹੁਤ ਅੱਛੇ ਬਣਵਾ ਸਕਦੇ ਹੋਗੇ। ਅਤੇ ਨੈਕਸਟ ਕਲਰ ਸੇਮ ਹੀ, ਜਿਹੜੀਆਂ ਕੋਟਰਾਈਜ਼ ਦੀਆਂ ਸ਼ਰਟਸ ਨੇ, ਕੋਟਰਾਈਜ਼ ਦੀਆਂ ਹੀ ਇਹਨਾਂ ਦੀਆਂ ਸੇਮ ਬ੍ਰਾਂਡ ਦੀਆਂ ਹੀ ਇਹਨਾਂ ਦੀਆਂ ਜਿਹੜੀਆਂ ਹੋਣਗੀਆਂ ਬਾਟਮ ਰਹਿਣਗੀਆਂ ਜੀ। ਰੈੱਡ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ ਰੈੱਡ ਕਲਰ ਵੀ। ਅਤੇ ਇਹਦੇ ਵਿੱਚ ਇਸ ਕਲਰ ਦੇ ਵਿੱਚ ਆਪਣੇ ਕੋਲੇ ਪਲੇਨ ਬਾਟਮ ਹੈਗੀ ਅਤੇ ਇਹ ਵਾਲਾ ਕਲਰ ਹੈਗਾ ਰਸਟ, ਬਹੁਤ ਪਿਆਰਾ। ਜਿੱਦਾਂ ਇਹਨੂੰ ਰਸਟ ਕਲਰ ਦੇ ਨਾਲ ਫਿਨਿਸ਼ਿੰਗ ਦੇ ਸਕਦੇ ਹੋਗੇ, ਅਤੇ ਇਹ 'ਤੇ ਵੀ ਪਾਈਪਿੰਗ ਵਗੈਰਾ ਤੁਸੀਂ ਰਸਟ ਕਢਵਾ ਸਕਦੇ ਹੋਗੇ। ਬਾਟਮ ਪਲਾਜ਼ੋ ਬਣਾਉਣਾ, ਬਾਟਮ ਬਣਾਉਣੀ ਹੈ, ਉਹਦੇ 'ਤੇ ਤੁਸੀਂ ਰਸਟ ਕਲਰ ਦੀ ਪਾਈਪਿੰਗ ਕਢਵਾ ਸਕਦੇ ਹੋਗੇ, ਬਹੁਤ ਸੋਹਣਾ ਸੂਟ ਬਣੂਗਾ। ਜਾਂ ਫਿਰ ਜਿਹੜੇ ਪੌਂਚੇ ਬਣਾਉਂਦੇ ਹੈਗੇ ਆਪਾਂ, ਉਹਦੇ ਨੀਚੇ ਜਿਹੜੀ ਫਿਨਿਸ਼ਿੰਗ ਪੱਟੀ ਦਓਗੇ, ਰਸਟ ਕਲਰ ਦੀ ਹੀ ਫਿਨਿਸ਼ਿੰਗ ਪੱਟੀ ਦਵਾ ਲਿਓ, ਬਹੁਤ ਸੋਹਣਾ ਸੂਟ ਬਣੂਗਾ। ਅਤੇ ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਚਾਰ ਕਲਰ ਅਵੇਲੇਬਲ ਹੈਗੇ ਨੇਗੇ। ਪ੍ਰਾਈਜ਼ ਤੁਹਾਨੂੰ ਪਤਾ ਹੀ ਆਪਾਂ ਪਹਿਲਾਂ ਪਾ ਚੁੱਕੇ ਆਂਗੇ, ਬਾਕੀ ਆਪਣੇ ਨਵੇਂ ਵਿਊਅਰਸ ਨੂੰ ਦੱਸਾਂਗੇ। ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਅਤੇ Laksmi fabric ਹੈਗਾ ਟਿਸਟਾ ਵਾਲਿਆਂ ਦਾ, ਬਹੁਤ ਸੋਹਣਾ ਬ੍ਰੈਂਡ ਹੈਗਾ, ਬਹੁਤ ਸੋਹਣਾ ਫੈਬਰਿਕ ਹੈ ਅਤੇ ਬਿਲਕੁਲ ਕੁਆਲਿਟੀ ਦਾ ਜੀ ਇਹ। ਮੈਂ ਉਸ ਦਿਨ ਵੀ ਵੀਡੀਓ ਦੇ ਵਿੱਚ ਕਿਹਾ ਸੀ, ਅੱਜ ਫੇਰ ਕਹਿ ਰਹੀ ਹਾਂ ਕਿ ਜਿਨ੍ਹਾਂ ਨੇ ਮੰਗਵਾ ਲਿਆ ਉਹ ਦੁਬਾਰਾ ਮੰਗਵਾਉਣਗੇ, ਰਿਪੀਟ ਕਰਨਗੇ ਹੀ ਕਰਨਗੇ। ਭੈਣਾਂ ਦੇ ਸੂਟ ਇੰਨੇ ਕੁ ਸੋਹਣੇ ਰੈਡੀ ਹੋਏ ਨੇਗੇ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਦੁਪੱਟੇ ਆਪਾਂ ਨੇ ਡਾਈ ਕਰਵਾਏ ਨੇ, ਮੈਂ ਤੁਹਾਨੂੰ ਦਿਖਾਨੀ ਆ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਸਟੀਚਿੰਗ ਲਈ ਜਾਣੇ ਨੇਗੇ ਕੁਛ, ਇੱਦਾਂ ਹੀ ਆਪਾਂ ਨੇ ਕੋਰੀਅਰ ਵੀ ਕਰਨੇ ਨੇਗੇ। ਚਲੋ ਆਪਾਂ ਨਾਮ ਨਹੀਂ ਦਿਖਾਵਾਂਗੇ ਕਿਸੇ ਦਾ। ਤੇ ਇਹਦੇ ਉੱਤੇ ਬਹੁਤ ਸੋਹਣਾ ਦੇਖੋ ਜੀ, ਇੱਦਾਂ ਆਪਾਂ ਨੇ ਟਾਈ ਡਾਈ ਦੁਪੱਟੇ ਕਰਵਾਏ ਨੇਗੇ, ਬਹੁਤ ਸੋਹਣੇ ਸੂਟ ਬਣੇ ਨੇਗੇ ਇਹ। ਤੇ ਇਹਦੇ ਨਾਲ ਵੀ ਟਾਈ ਡਾਈ ਦੁਪੱਟਾ ਹੋਇਆ ਹੈਗਾ।
ਮੈਂ ਕੋਸ਼ਿਸ਼ ਕਰਾਂਗੀ ਦਿਖਾ ਦਿੰਦੀ ਹੈਗੀ। ਆਪਣੇ ਦੁਪੱਟਿਆਂ ਦੀ ਕੁਆਲਿਟੀ ਵੀ ਤੁਹਾਨੂੰ ਪਤਾ ਚੱਲ ਜੂਗੀ ਕਿ ਆਪਾਂ ਨਾ ਜਿਹੜੀ ਟਾਈ ਡਾਈ ਹੈਗੀ ਆਪਣੀ ਬਹੁਤ ਬਰੀਕੀ ਕੰਮ 'ਚ ਹੈਗੀ, ਉਹ ਕੰਮ ਨਹੀਂ ਹੈਗੇ ਜੀ ਆਪਣਾ ਵੀ ਵੱਡਾ ਵੱਡੇ ਡੱਬ ਜੇ ਪਵਾਤੇ ਹੈ ਨਾ, ਉਹ ਚੀਜ਼ ਹੈ ਨਹੀਂ ਗੀ ਆਪਣੀ। ਆਪਾਂ ਜਿਹੜਾ ਕੰਮ ਕਰਦੇ ਆਂਗੇ ਉਹ ਵਧੀਆ ਕਰਦੇ ਆਂਗੇ। ਦੇਖੋ ਨਹੀਂ ਆਪਣਾ ਆਪਾਂ ਮਨਾ ਕਰ ਦਿੰਦੇ ਹਾਂ ਅਗਲੇ ਨੂੰ ਵੀ ਇਹ ਚੀਜ਼ ਹੋ ਨਹੀਂ ਸਕਦੀ ਹੈਗੀ ਜੀ। ਚਾਹੇ ਕੋਈ ਵਰਕ ਹੈ, ਤੁਸੀਂ ਫੋਟੋ ਭੇਜੋ ਮੈਨੂੰ, ਉਹ ਵਰਕ ਵੀ ਆਪਣਾ, ਅਤੇ ਚਾਹੇ ਕੋਈ ਦੁਪੱਟਾ ਵਗੈਰਾ ਡਾਈ ਹੈ, ਚਾਹੇ ਦੁਪੱਟੇ ਦਾ ਫੈਬਰਿਕ ਹੈ, ਚਾਹੇ ਸਟੱਫ ਦਾ ਫੈਬਰਿਕ ਹੈ। ਦੇਖੋ ਅੱਗੇ ਅੱਗੇ ਤਾਂ ਹੋਰ ਜ਼ਿਆਦਾ ਸਮਝ ਆਉਂਦੀ ਜਾਂਦੀ ਹੈ ਜੀ, ਹੋਰ ਵੀ ਜ਼ਿਆਦਾ ਬੈਟਰ। ਦੇਖੋ ਇਹ ਸੈਮੀ ਚਨੂਨ 'ਚ ਦੁਪੱਟਾ ਹੈ, ਦੁਪੱਟੇ ਦੀ ਸ਼ਾਈਨਿੰਗ ਚੈੱਕ ਕਰੋ ਤੁਸੀਂ, ਬਿਲਕੁਲ ਪਿਓਰ ਵਾਲਾ ਦੁਪੱਟਾ, ਹਲਕਾ ਅਤੇ ਲਾਈਟ weight, ਐਦਾਂ ਲੱਗ ਰਿਹਾ ਜਿਵੇਂ ਪਿਓਰ। ਇਹ ਕਾਮਲ ਚਨੂਨ ਦਾ ਦੁਪੱਟਾ ਹੈਗਾ ਸੈਮੀ ਦੇ ਵਿੱਚ, ਪਿਓਰ 'ਚ ਨਹੀਂ ਹੈਗਾ ਜੀ ਇਹ। ਸਾਰਾ ਤਿੰਨ ਸੌ ਰੁਪਏ ਦਾ ਦੁਪੱਟਾ ਹੈਗਾ ਇਹ, ਜਦੋਂ ਕਿ ਡਾਈ ਤਾਂ ਚਲੋ ਐਕਸਟਰਾ ਰਹਿੰਦੀ ਹੈ ਜੀ, ਹੈ ਨਾ, ਡਾਈ ਤਾਂ ਕਲਰਾਂ ਦੇ ਅਕੋਰਡਿੰਗ ਹੁੰਦੀ ਹੈਗੀ। ਅਤੇ ਇੰਨਾ ਕੁ ਜ਼ਿਆਦਾ ਸਾਡੇ ਦੁਪੱਟਿਆਂ ਦੀ ਕੁਆਲਿਟੀ ਵਧੀਆ ਹੈਗੀ, ਇੰਨੀ ਕੁ ਜ਼ਿਆਦਾ ਆਪਣਾ ਉਹ ਹੈਗਾ। ਅਤੇ ਦੂਜੇ ਸੂਟ ਨਾਲ ਆਪਾਂ ਨੇ ਹੋਰ ਦੁਪੱਟਾ ਡਾਈ ਕਰਵਾਇਆ ਜੀ, ਉਹਨਾਂ ਦਾ ਨਾਮ ਉੱਤੇ ਹੈਗਾ, ਮੈਂ ਤਾਂ ਕਰਕੇ ਨਹੀਂ ਦਿਖਾ ਰਹੀ ਤੁਹਾਨੂੰ, ਮੈਂ ਕੱਢ ਕੇ ਦਿਖਾ ਦਿੰਦੀ ਹਾਂ ਜੀ। ਇਹ ਦੁਪੱਟਾ ਹੋਰ ਜ਼ਿਆਦਾ ਚੀਜ਼ ਹੈਗੀ, ਇਹ ਥੋੜ੍ਹਾ ਜਿਹਾ ਹੋਰ ਕੋਸਟਲੀ ਹੈਗਾ, ਉਹਨਾਂ ਨੇ ਕੋਸਟਲੀ ਕਰਵਾ ਲਿਆ ਸੀਗਾ ਅਤੇ ਬਿਲਕੁਲ ਕੁਆਲਿਟੀ ਏ ਵਨ ਹੈਗੀ। ਦੇਖੋ ਆਪਾਂ ਨੇ ਇਹ ਦੁਪੱਟਾ ਇੱਦਾਂ ਕਰਵਾਤਾ ਜਿਵੇਂ ਉਹਦੇ ਵਿੱਚ ਕੋਟਰਾਈਜ਼ ਦਾ ਉਹ ਬਣਿਆ ਹੋਇਆ ਨਾ, ਵੀ ਸੇਮ ਐਵੇਂ ਲੱਗੇ ਵੀ ਸੇਮ ਹੀ ਦੁਪੱਟਾ ਹੈਗਾ, ਸੇਮ ਸਟੱਫ ਦਾ ਹੀ ਦੁਪੱਟਾ ਕੋਟਰਾਈਜ਼ ਵਾਂਗੂ ਆਪਾਂ ਨੇ ਇੱਦਾਂ ਕਰਵਾਤਾ। ਡਾਈ ਡਾਈ ਆਪਣੀ ਏ ਵਨ ਹੋਊਗੀ ਜੀ। ਅਤੇ ਬਾਕੀ ਆਪਣੀ ਦੇਖੋ ਫੋਟੋਆਂ ਨਹੀਂ ਅਸੀਂ ਪਾ ਸਕਦੇ ਡਾਈ ਦੀਆਂ, ਭੈਣਾਂ ਕਹਿੰਦੀਆਂ ਨੇ ਜੀ ਡਾਈ ਦੀਆਂ ਫੋਟੋਆਂ। ਹਾਂ, ਤੁਹਾਨੂੰ ਵਧੀਆ ਕੰਮ ਕਰਕੇ ਦੇਵਾਂਗੇ, ਕੰਮ ਵਧੀਆ ਕਰਕੇ ਦੇਵਾਂਗੇ ਜੀ, ਅਤੇ ਬਟ ਡਾਈ ਦੀਆਂ ਫੋਟੋਆਂ ਪਾਉਣੀਆਂ ਤਾਂ ਮੁਸ਼ਕਿਲ ਗੱਲ ਹੈਗੀ। ਬਾਕੀ ਅੱਗੇ ਅੱਗੇ ਦੇਖੋ ਹੁਣ ਸਰਦੀ ਆ ਗਈ, ਆਪਾਂ ਸਟੱਫ ਪਾਇਆ ਕਰਾਂਗੇ, ਸੂਟ ਆਪਣੇ ਵੀ ਵੇਅਰ ਕਰਿਆ ਕਰਾਂਗੇ, ਕਿਉਂ ਗਰਮੀ 'ਚ ਤਾਂ ਥੋੜ੍ਹੀ ਗਰਮੀ ਕਰਕੇ ਘੱਟ ਉਹ ਹੁੰਦਾ ਹੈਗਾ, ਹੈ ਨਾ ਜੀ, ਔਖਾ ਜਿਹਾ ਲੱਗਦਾ ਹੁੰਦਾ ਹੈਗਾ, ਕੋਈ ਕੱਪੜਾ ਆਪਾਂ ਪਾ ਨਹੀਂ ਸਕਦੇ ਗਰਮੀ, ਹਲਕੇ ਫੁਲਕੇ ਰੱਖਦੇ ਆਂਗੇ। ਅਤੇ ਨਾਲ ਨਾਲ ਡਾਈ ਕਰਵਾਏ ਟਾਈ ਡਾਈ ਦੁਪੱਟੇ ਹੋਣਗੇ ਮੇਰੇ, ਉਹਨਾਂ ਦੇ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਕਰਾਂਗੇ ਕਿੱਦਾਂ ਦੀਆਂ ਟਾਈ ਡਾਈਜ਼ ਹੁੰਦੀਆਂ ਨੇਗੀਆਂ, ਕਿੱਦਾਂ ਦਾ ਆਪਾਂ ਦੁਪੱਟਾ ਫੈਬਰਿਕ ਹੁੰਦਾ ਹੈਗਾ, ਹਰ ਇੱਕ ਚੀਜ਼ ਦੀ ਕੁਆਲਿਟੀ ਹੋਊਗੀ ਜੀ। ਦੇਖੋ ਹਰ ਇੱਕ ਚੀਜ਼ ਦੀ ਕੁਆਲਿਟੀ ਹੋਊਗੀ। ਬਾਕੀ ਦੇਖੋ ਉਹ ਤਾਂ ਗਰੰਟੀ ਤਾਂ ਇਨਸਾਨ ਦੀ ਵੀ ਨਹੀਂ ਹੈਗੀ, ਬਟ ਆਪਾਂ ਕੁਆਲਿਟੀ ਦੀ ਚੀਜ਼ ਲੈ ਕੇ ਆ ਰਹੇ ਹਾਂ, ਕੁਆਲਿਟੀ ਹੀ ਦੇ ਰਹੇ ਹਾਂਗੇ ਤੁਹਾਨੂੰ ਅਤੇ ਕੁਆਲਿਟੀ ਹੀ ਦੇਵਾਂਗੇ, ਇਹ ਚੀਜ਼ ਦੀ ਹੈਗੀ ਹੈਗੀ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਿਆ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ ਦੇਖਣ ਦੇ ਲਈ। ਆਪਣਾ ਨੰਬਰ ਹੈ nine two five three one one five zero three six, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਅਤੇ ਆਪਣਾ ਕੰਟੈਕਟ ਹੈ ਜਿਹੜਾ ਔਡਰ ਹੈਗਾ ਪਲੇਸ ਕਰ ਸਕਦੇ ਹੋ। ਸੇਮ ਪ੍ਰਿੰਟ ਨਹੀਂ ਮਿਲਣਗੇ, ਇੰਨੇ ਸੋਹਣੇ ਪ੍ਰਿੰਟ ਮਿਲੇ ਹੋਏ ਨੇਗੇ। ਅਤੇ ਦੇਖੋ ਹੁਣ ਕਿੱਦਾਂ ਦੇ ਪ੍ਰਿੰਟ ਆਉਂਦੇ ਨੇ, ਕੋਸ਼ਿਸ਼ ਕਰਾਂਗੇ ਸੇਮ ਪ੍ਰਿੰਟ ਲਿਆਉਣ ਦੀ। ਅਤੇ ਬਾਕੀ ਦੇਖੋ ਕਿੱਦਾਂ ਦੇ ਪ੍ਰਿੰਟ ਮਿਲ ਰਹੇ ਨੇਗੇ ਆਪਾਂ ਨੂੰ, ਜਿਹੜਾ ਕਲਰ ਪ੍ਰਿੰਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਉਹ ਤੁਸੀਂ ਲੈ ਸਕਦੇ ਹੋਗੇ। ਸਾਰਿਆਂ ਦੇ ਮੈਸੇਜ ਦਾ ਰਿਪਲਾਈ ਕਰਨਾ ਬਹੁਤ ਜ਼ਿਆਦਾ ਔਖਾ ਲੱਗਿਆ ਮੈਨੂੰ, ਕਾਫੀ ਮੈਸੇਜ ਆਉਂਦੇ ਰਹਿੰਦੇ ਨੇਗੇ, ਇਸ ਕਰਕੇ ਮੈਂ ਇਹਨਾਂ ਦੀ ਵੀਡੀਓ ਪਾ ਦਿੱਤੀ ਹੈਗੀ। Thank you ਜੀ।